ਸੇਵਾ ਵਾਲੇ ਬੰਦੇ ਤਾਂ ਆਇਆ ਨਹੀਂ ਕੋਈ ਵੀ ਤੱਕ, ਪ੍ਰਾਹੁਣੇ ਕੋਈ ਪਹੁੰਚੇ ਨਹੀਂ ਹੈਗੇ। ਲੜੀਆਂ ਲੱਗ ਚੁੱਕੀਆਂ ਇੱਧਰ, ਚਾਨਣੀਆਂ ਲੱਗ ਰਹੀਆਂ, ਬਾਕੀ ਸਾਰਾ ਕੁਝ ਰੈਡੀ ਕਰਤਾ, ਵਿਹੜਾ ਕਰਤਾ ਪੱਧਰਾ ਸਾਰਾ ਹੀ। ਸਾਹ ਲੈ ਲਓ, ਸਾਹ ਲੈ ਲਓ, ਸਾਹ ਲੈ ਲਓ, ਬਸ ਰੱਖ ਲੈ, ਰੱਖ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ ਗੁਰੂ ਨਾਨਕ ਦੇਵ ਜੀ ਦੇ। ਤੇ
ਤੇ ਅੱਜ ਸਾਡੇ ਘਰੇ ਵੀ ਪ੍ਰੋਗਰਾਮ ਆ।
ਅੱਜ ਸਾਡੇ ਘਰ ਵੀ ਪ੍ਰੋਗਰਾਮ ਆ ਤੇ ਮੈਂ ਹੁਣ ਚੱਲਾ ਸਿਲੰਡਰ ਲੈਣ, ਸਿਲੰਡਰ ਨਹੀਂ ਲੈ ਕੇ ਆਂਦੇ, ਬਾਕੀ ਸਾਰਾ ਕੁਝ ਹੋ ਗਿਆ ਆ ਤੇ ਕੰਮ ਮੇਰਾ ਸਿਲੰਡਰਾਂ ਦਾ ਜਿਹੜਾ ਰਹਿ ਗਿਆ ਆ ਤੇ ਤੱਕ ਰੈਡੀ ਰਹੂਗਾ ਕੰਮ ਸਾਰਾ,
ਸਮਝੋ ਅੱਜ ਹੀ ਆ ਸਵੇਰ ਨੂੰ।
ਸਮਝੋ ਅੱਜ ਹੀ ਆ ਮਤਲਬ। ਚਲੋ ਠੀਕ ਆ ਦੋਸਤੋ, ਹੁਣ ਮੈਂ ਜਾ ਰਿਹਾ ਜੀ ਆਪਣੇ ਸਿਲੰਡਰ ਲੈਣ ਤੇ ਇੱਧਰ ਇਹ ਕਰਨਗੇ ਆਪਣੇ ਦਾਲ ਸਬਜ਼ੀ ਬਣਾਉਣਗੇ ਪ੍ਰਾਹੁਣਿਆਂ ਲਈ ਤੇ ਕੱਲ੍ਹ ਨੂੰ ਤਾਂ ਫਿਰ ਹਲਵਾਈਆਂ ਨੇ ਬਣਾ ਹੀ ਦੇਣਾ ਸਾਰਾ ਕੁਝ ਨਾ।
ਹਾਂ, ਅੱਜ ਦਾ ਹੀ ਆ ਬਸ।
ਅੱਜ ਦਾ ਅੱਜ ਨੂੰ ਲੇਟ ਹੋਣਾ ਵਾ, ਪਰ ਸਿਲੰਡਰ ਤਾਂ ਲੈ ਕੇ ਜੀ ਫੇਰ ਹੀ ਹਲਵਾਈ ਬਿਠਾਵਾਂਗੇ।
ਲਿਆ। ਉਹ ਇਹ ਤਾਂ ਗੱਲ ਆ। ਹਾਂ, ਜਿਹੜਾ ਸਮਾਨ ਆ ਨਾ ਸਾਰਾ ਹੀ ਹਲਵਾਈਆਂ ਵਾਲਾ ਉੱਧਰ ਰੱਖਿਓ, ਫਿਰ ਸਾਨੂੰ ਥੋੜਾ ਅੰਦਰ ਉਹ ਸਮਾਨ ਕੱਪੜੇ ਕੁਪੜੇ ਕੱਢ ਲਈਏ ਬਿੱਟਾਂ ਤੋਂ। ਹੈ ਹਾਂ, ਪਹਿਲਾਂ ਉਹ ਰੱਖ ਦਿਓ,
ਪਹਿਲੇ ਉਹ ਰੱਖ ਕੇ ਜਾਵਾਂ, ਫੇਰ 12 ਵੱਜ ਗਏ, ਫੇਰ ਕਿੱਥੋਂ ਮਿਲਣਾ ਤੁਹਾਨੂੰ?
ਰੱਖ ਦਿਓ ਸਾਰਾ ਉੱਧਰ।
ਫੇਰ 12 ਵਜੇ ਤੱਕ ਕੀ
ਡੈਡੀ ਕਿੱਥੇ ਆ? ਡੈਡੀ ਨੂੰ ਇਹੀ ਕੰਮ ਕਰਾਈ ਜਾਓ,
ਆ ਸਬਜ਼ੀ ਖਰਾਬ ਨਾ ਕਰ ਲਿਓ ਕਿਤੇ।
ਤਾਂ ਹੀ ਮੈਂ ਕਹਿੰਦੀ ਉੱਧਰ ਰੱਖਿਓ।
ਪਹਿਲੇ ਸਿਲੰਡਰ ਲੈ ਕੇ ਆਵਾਂ, ਅਗਲੇ ਹਲਵਾਈ ਆ ਗਏ ਤਾਂ ਕੀ ਕੀ ਜਵਾਬ ਦੇਣਾ ਉਹਨਾਂ ਨੂੰ।
ਲਿਓ।
ਸਿਲੰਡਰ ਲੈ ਕੇ ਆਉਣਾ ਇੱਕ ਹੁਣ, ਆਹ ਰੱਖ ਲਓ ਉੱਧਰ। ਤੇ ਹੋਰ ਕੀ ਹੈ, ਹੋਰ ਬਸ
ਲੈ ਆਇਓ, ਜੀਰਾ ਲੈ ਆਇਓ, ਥੋੜੇ ਪਿਆਜ਼ ਲੈ ਆਇਓ,
ਸਿਲੰਡਰ ਚੱਲਾ ਲੈਣ ਮੈਂ।
ਉਹ ਫੁੱਲ ਵੀ ਲੈ ਕੇ ਆਉਣੇ ਆ ਜਿਹੜੇ ਦੂਜੇ ਫੁੱਲ ਹੁੰਦੇ।
ਉਹ ਇੰਨਾ ਕੰਮ ਮੈਨੂੰ ਇੰਨਾ ਤੇਰੇ ਸਾਹਮਣੇ ਪੈ ਨਹੀਂ ਉਧਰ ਹੀ ਮੈਨੂੰ।
ਗੱਦੇ ਵੀ ਲੈ ਕੇ ਆਉਣੇ, ਚਾਨਣੀ ਵੀ ਲੈ ਕੇ ਆਉਣੀ।
ਉਹ
ਸ਼ਾਮ ਤੇ ਤੁਹਾਨੂੰ ਨੀ ਪਤਾ ਲੱਗਦਾ ਕਿ ਮੈਂ ਕਦੋਂ ਦਾ ਕੀ ਬੋਲੀ ਜਾਂਦੀ, ਜਾਓ ਟਾਈਮ ਨਾਲ, ਜਾਓ ਟਾਈਮ ਨਾਲ।
ਪਰ ਗੱਦੇ ਵੀ ਇੱਥੇ
ਹੂ ਹੂ ਲਾਈ ਆ ਤੁਸੀਂ ਇੱਥੇ ਹੀ ਹੋ।
ਮੰਮੀ ਜਲਦੀ ਚੱਕੋ।
ਮੈਂ ਕਿਹਾ ਜਾਵਾਂ ਫਿਰ ਕੰਮ ਕਰ ਲੂੰਗੇ ਬਾਪੂ ਤੋਂ।
ਡੈਡੀ ਨੂੰ ਮੈਂ ਕਹਿੰਦੀ ਆ ਰੱਖ ਕੇ ਉਹਨੂੰ ਉੱਧਰ।
ਸ਼ੂਟਰ।
ਤੇ ਇਹ ਹੈਗਾ 100 ਵਾਲਾ ਸ਼ੂਟਰ, ਇਹ 100 ਨਿਕਲ ਗਿਆ ਡੜ।
ਏਦਾਂ ਏਦਾਂ ਵੀ ਨਹੀਂ।
ਜਦੋਂ ਐਂਟਰੀ ਹੁੰਦੀ ਨਾ ਉਸਲੇ ਚਲਾਵਾਂਗੇ।
100 ਸ਼ੂਟਰ ਆ ਇਹ, ਪਹਿਲੀ ਵਾਰ ਲਿਆਂਦਾ 100 ਸ਼ੂਟਰ ਵਾਲਾ ਆਪਾਂ।
ਸੱਚੀ ਮੰਮੀ?
ਆਹੋ,
ਸੋ ਚੱਲਦੇ ਇਹ ਚ।
ਦੀਵਾਲੀ ਤੇ ਆਪਾਂ ਲਿਆਂਦਾ ਕਿੰਨਾ 25 ਸ਼ੂਟਰ ਵਾਲਾ,
ਆ ਚੱਕਣਾ ਬੜੀ
ਐ ਕਿ ਬਾਬਾ ਜੀ ਦੇ ਦਿਨ ਤੇ ਲਿਆਂਦਾ
ਸੋ
ਉਧਰ ਰੱਖਿਓ, ਇੱਧਰ ਉੱਦਾਂ ਹੀ
ਆਪਾਂ
ਸੋ
ਬੈਠਣ ਦੇ ਗੱਦੇ ਨੀ ਲਾਉਣੇ, ਉਹਨੂੰ ਖੜਾ ਕਰਨਾ ਪੈਣਾ।
100 ਸ਼ੂਟਰ ਵਾਲਾ। ਆ ਕੀ ਬੜਿਆ ਥੱਲੇ।
ਦੋ।
ਕਮੀਜ਼ ਆ ਤੁਹਾਡੀ ਨਵੀਂ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਓ ਲੈ ਲੋ ਜੀ, ਓਏ ਜੀ, ਲੈ ਲੋ।
ਨਿਆਣੇ ਦਾ ਕੱਢਣਾ ਮੈਂ ਤਾਂ ਕੱਪੜੇ ਕਿਉਂਕਿ ਸੇਮ ਗਰਮ ਹੀ ਪੈਣੇ ਆ।
ਮੰਮੀ ਮੇਰੇ ਕੱਢ ਦੋ। ਮੰਮੀ ਮੈਂ ਤੋਂ ਇਦਾਂ ਨਹੀਂ ਪੈਂਦੇ।
ਆਹ ਪਾਉਣਾ
ਨਾ।
ਕੁਛ ਹੋਰ ਦੇ ਦਿਓ ਮੈਨੂੰ। ਆਹੀ ਦੇਣਾ ਤੁਸੀਂ? ਅਭੀ ਬੋਲ ਕੇ ਦਿਖਾ ਤਾਂ ਸਹੀ। ਸਵੇਰੇ ਜੀ ਬੜਾ ਬੋਲਿਆ, ਅਭੀ ਰਾਤੀ ਪੀਤੀ ਚ ਬੜਾ ਬੋਲਿਆ।
ਜੱਸੂ, ਤੂੰ ਆ ਪਾਉਣਾ?
ਆ ਪਾ ਦਿਓ ਲੀਨ ਦੇ, ਆ ਪਾ ਦਿਓ ਹਨਾ, ਆ ਪਾ ਦਿਓ। ਆ ਵੀ ਬੜਾ ਸੋਹਣਾ ਹਨਾ, ਤੇ ਜਿੱਪ ਵੀ ਲੱਗੀ ਆ।
ਸਰ, ਤੂੰ ਤਾਂ ਆਹ ਪਾਲੀ, ਸੋਹਣਾ ਲੱਗਣਾ ਟਰੈਕ ਸੂਟ।
ਇਹ ਸੋਹਣਾ ਲੱਗੂਗਾ।
ਰੱਖ ਲੈਣੇ ਸਾਈਡ ਤੇ, ਜਦੋਂ ਮੈਂ ਦੋ ਦਿੱਤੂਗਾ ਪਾ ਦੂੰਗੀ।
ਮੰਮੀ, ਮੇਰੇ ਉਹ ਤੇ ਉਹੀ ਪਾ ਲਿਆ।
ਆਹ ਤਾਂ ਕਹਿਣਾ ਹੁਣੇ ਹੀ ਮੇਰੇ ਅੜਾ ਦੋ।
ਹੋਰ ਇਹਨੇ ਕਹਿਣਾ ਹੁਣੀ ਪਾ ਦੋ।
ਬੋਲਦਾ।
ਆ ਮੰਮੀ, ਮੇਰਾ ਇਹ।
ਤੇਰੀ ਪੈਂਟ ਨਾਲ ਵੀ ਸੋਹਣਾ ਲੱਗਣਾ ਨਾ।
ਮੰਮੀ, ਇਹ ਮੈਨੂੰ ਪੈਂਟ ਦਾ ਪਾ ਦਿਓ। ਹੈਂ ਮੰਮੀ, ਤੇ ਲੀਨ ਦੇ ਆ ਟੋਪੀ, ਇਹ ਪਾ ਦਿਓ ਉਸਲੇ ਟੋਪ।
ਤੁਹਾਡੇ ਜਸਲੀਨ ਦੇ ਦੋ, ਤੇਰੇ ਵੀ ਦੋ ਸੂਟ ਰੱਖਣੇ ਪੈਣੇ ਆ, ਜਿਹੜਾ ਨਾ ਚੰਗਾ ਲੱਗਾ ਫਿਰ ਬੰਦਾ ਦੂਜੇ ਦਾ ਪਾਉਂਦਾ।
ਮੰਮੀ, ਮੇਰੀ ਉਹ ਕੋਟੀ ਜੀ ਕੱਢ ਲਓ ਸਕੂਲ ਦੀ। ਹੋਏ ਮੈਂ ਪਾ ਕੇ ਜਾਣੀ ਕਰਨੀ ਹੁਣ। ਉਹ ਰੇ ਪਈ ਉੱਥੇ ਬਰਾਊਨ ਜੀ, ਉਹ ਰੇ ਉਹ ਪਈ ਨੀ ਉਹ ਖੁੰਡੇ ਦੇ ਚ।
ਇਹ ਚੁੱਪ ਕਰ, ਕੱਢ ਦਿੰਨੇ ਆ।
ਕੱਢ ਦਿਓ ਮੇਰੀ ਵੀ ਕੁੱਪੀ ਟੋਟੀ, ਕਾਪੀ ਟੋਟੀ, ਕੁੱਪੀ ਟੋਟੀ। ਆ ਜਲੀਨ ਦਾ ਲਾਲ ਜਿਹਾ।
ਇੱਕ ਦਾ ਵੀ ਹੈਗਾ ਇੱਕ।
ਇਹ ਵੀ ਕਹਿੰਦੀ ਪਾਉਣਾ ਮੈਂ ਇਹਨਾਂ।
ਇਹ ਕੁੜੀਏ, ਕੱਢ ਤਾਂ ਲੈਣ ਦੇ।
ਆ ਸਵੈਟਰ ਆ, ਠੀਕ ਆ ਸਵੈਟਰ।
ਜੇ ਮੈਂ ਕੋਟੀ ਪਾਈ ਤਾਂ ਫਿਰ ਆਹ ਵਾਈਟ ਪਾ ਲੂੰਗੀ ਨਾ।
ਹਾਂ, ਵਾਈਟ ਪਾ ਲਿਓ। ਮੰਮੀ, ਤੁਹਾਡੇ ਜੀਨ ਟੌਪ ਆ ਸੋਹਣਾ ਲੱਗਦੇ।
ਹੂੰ।
ਮੰਮੀ, ਕਿਸੇ ਨੇ ਜ਼ਿਆਦਾ ਮੇਕਅਪ ਸੋਹਣਾ ਹੀ ਲੱਗਦਾ। ਏਦਾਂ ਥੱਪ ਲਓ ਜ਼ਿਆਦਾ ਮੇਕਅਪ, ਹਾਏ ਹਾਏ। ਬਸ ਲਿਪਸਟਿਕ ਤੇ ਕਰੀਮ ਜਿਹੀ ਬਸ, ਹਨਾ ਮੰਮੀ?
ਹੂੰ।
ਉਹ ਉੱਤੇ ਥਾਪ ਲਓ ਸਾਰਾ ਹੀ ਪਾਊਡਰ ਜਿਹਾ, ਹਨਾ ਮੰਮੀ? ਮੰਮੀ,
ਉਹ ਕਾਲਾ ਇਨਰ ਸੀ ਜਸਲੀਨ ਦਾ, ਪਤਾ ਨਹੀਂ ਕਿੱਥੇ ਆ।
ਕਾਲਾ ਇਨਰ।
ਇੱਥੇ ਵੇਖਿਆ ਸੀ ਮੈਂ, ਬਾਅਦ ਚ ਲੱਭਿਆ ਹੀ ਨਹੀਂ।
ਮੰਮੀ, ਆ ਛੋਟੀ ਜੀ ਆ ਮੇਰੀ ਆ।
ਆ ਜੈਕਟ ਆਪਣੀ ਬਾਹਰ ਕੱਢ ਲੈ।
ਮੰਮੀ, ਮੇਰਾ ਤਾਂ ਨਹੀਂ ਪਾਉਣ ਜੀ ਕਰਦਾ ਪਿਆ, ਸੌਫਟ ਜਿਹਾ ਨਹੀਂ। ਹੁਣ ਆ ਪਾਉਣਾ ਇਹਨੇ ਮੇਰੇ ਵਾਲਾ ਜੈਕਟ ਤੇ ਮੰਮੀ ਮੇਰੇ ਵਾਲੀ ਪਾਉਣੀ ਇਹਨੇ।
ਨਿਆਣੇ ਦੇ ਕੱਪੜੇ ਕਿੰਨੇ ਹੋਣ ਇੰਨੇ।
ਮੰਮੀ, ਮਾੜਾ ਜਿਹਾ ਬਾਥਰੂਮ ਕਰਕੇ ਆਈ ਮੈਂ।
ਦਾਦੀ ਦਾ।
ਮੰਮੀ ਨੇ ਇੱਧਰ ਚਾਦਰ, ਪਹਿਲਾਂ ਚਾਦਰ ਤੇ ਦਿਖਾ। ਮੰਮੀ ਨੇ ਇੱਧਰ ਚਾਦਰ ਵਿਛਾਈ, ਇੱਧਰ ਦਾਦੀ ਨੇ ਚਾਦਰ ਵਿਛਾਈ ਆ। ਆਹ ਵਾਲੀ ਡੋਰੀਮੋਨ ਵਾਲੀ, ਤੇ ਲੀ ਨੂੰ ਡੋਰੀਮੋਨ ਵਾਲੀ ਬਹੁਤ ਪਸੰਦ ਆ। ਤੇ ਇੱਧਰ ਮੋਟਰ ਚਲਾਈ ਰੱਖੀ ਆ। ਗੇਟ ਕਿਸੇ ਨੇ ਬੰਦ ਨਹੀਂ ਕਰਨਾ। ਦਾਦੀ, ਗੇਟ ਤਾਂ ਬੰਦ ਕਰ ਦੋ। ਗੇਟ ਤਾਂ ਬੰਦ ਕਰ ਦੋ।
ਸਿਰ ਖਿਲਰਿਆ ਹੀ ਰਹਿੰਦਾ ਸਾਰਿਆਂ ਦੇ, ਖਿਲਰਿਆ ਹੀ ਆ। ਮੇਰੇ ਪੇ
ਤੂੰ ਖਿੰਜਰਿਆ ਜਾਣਾ ਕਰਦੇ ਆਪਣੇ ਹੱਥ ਨਾਲ ਪਿੱਛੇ ਨੂੰ ਕਰਦੇ ਮੇਰੇ ਤੇਰੇ ਰੇਤਾ ਲੱਗੀ ਹੱਥਾਂ ਨੂੰ।
ਠੀਕ ਹੈ ਬਸ। ਰੇਤਾ ਕਿੱਧਰ ਲੱਗ ਚੱਲਣਾ ਹੈ?
ਤਾਂ ਨੂੰ ਆਪਣੇ ਹੱਥ ਨਾਲ ਕਰ।
ਇਹ ਕੱਪੜੇ ਨਹੀਂ ਹੁਣ ਪਾਉਣੇ ਕਰਨੇ।
ਕੀ
ਮੈਂ ਕਿਹਾ ਸਿਆਲਾਂ ਕੱਪੜੇ ਮੈਂ ਨਹੀਂ ਪਾਉਣੇ।
ਕੀ?
ਮੈਂ ਕਿਹਾ ਹੁਣ ਨਹੀਂ ਮੈਂ ਸਿਆਲਾਂ ਦੇ ਕੱਪੜੇ ਪਾਣੇ ਕਰਨੇ। ਦੇਖੋ ਕਿੰਨੀ ਧੁੱਪ ਆ। ਇਹ ਛੋਟ ਕੀ ਕਰਨ ਡਈ ਆ? ਹੈਂ, ਕੀ ਕਰਨ ਡਈ ਆ? ਮੈਨੂੰ ਤਾਂ ਇੱਥੇ ਭੇਂਦਾ ਪਈਆਂ ਦਾਦੂ। ਮੈਂ ਬਲੌਗ ਬਣਾ ਕੇ ਮੈਨੂੰ ਹੋਣਾ ਇਸ ਕਿੰਨਾ ਮਜ਼ਾ ਆਉਂਦਾ ਆ। ਏ ਪਾਗਲ, ਮੇਰੇ ਸਾਰੇ ਕੱਪੜੇ ਭੇਜਤੇ ਇਹਨੇ। ਮੰਮੀ ਛੋਟੀ ਨੇ ਸਾਰੇ ਮੇਰੇ ਕੱਪੜੇ ਭੇਜਤੇ।
ਲਓ ਜੀ, ਸਮਾਨ ਆ ਚੁੱਕਿਆ ਆ। ਕੀ ਹੁਆ?
ਸਿਲੰਡਰ
ਸਿਲੰਡਰ ਆ ਚੁੱਕਿਆ ਆ।
ਭੈਣ ਬਾਂਹ ਨਾ ਨਿਕਲ ਜੇ ਕਰੇ ਮੈਨੂੰ। ਇਹਦਾ ਇੱਧਰ ਹੀ ਰੱਖ ਦੇਣਾ ਸਾਰੇ ਭਾਂਡੇ, ਹੁਣ ਇੱਧਰ ਰੱਖ ਦੇਣਾ ਸਾਰਾ ਕੁਝ।
ਬੋਲਦੇ ਨਹੀਂ, ਕੰਡੀਸ਼ਨਰ ਲਿਆਉਣਾ ਸੀ ਯਾਰ।
ਲੈ ਆਉਂਦੇ। ਲਓ ਜੀ, ਫਲਾਵਰ ਵੀ ਆ ਚੁੱਕੇ ਆ।
ਫੁੱਲ ਵੀ ਆ ਚੁੱਕੇ ਆ ਹਲੇ, ਪਰ ਧੋਣਾ ਸਾਰਾ ਕੁਝ।
ਗੁਲਾਬ ਦੇ ਫੁੱਲ ਬੜੇ ਮਹਿੰਗੇ ਆ।
ਅੱਛਾ, ਕਿੱਦਾਂ ਮਿਲੇ?
ਗੁਲਾਬ ਦੇ 100 ਰੁਪਏ ਪਾਈ ਆ,
ਅੱਛਾ, ਦੂਜੇ?
ਦੂਜੇ 100 ਰੁਪਏ ਕਿਲੋ।
ਅੱਛਾ।
100 ਰੁਪਏ ਦੇ ਪਾਈ ਆ।
ਲਓ ਜੀ, ਫੁੱਲ ਵੀ ਆ ਚੁੱਕੇ ਆ।
ਇਹ ਫਰਿੱਜ 'ਚ ਹੀ ਰੱਖ ਦਿਓ ਕਹਿੰਦੇ ਇੱਦਾਂ ਹੀ,
ਆਹੋ।
ਉਹਲੇ ਕੱਢਿਓ। ਇਹਨੇ ਕਿੰਨੇ ਖਰਾਬ ਕੀਤੇ ਸਾਡੇ ਇੱਥੇ।
ਆਹੋ,
ਤੈਨੂੰ ਮੈਂ ਰੋਲਿਆ ਤੈਨੂੰ
ਦੇ ਲਾ ਇਦਾਂ। ਨਹੀਂ ਨਹੀਂ, ਬਾਅਦ ਚ ਤੋੜਾਂਗੇ, ਉਸ ਲਈ ਤੋੜ ਲਾਂਗੇ ਥੋੜੇ।
ਤੇ ਗਲ ਨਾ ਜਾਣ ਲਿਫਾਫੇ 'ਚ।
ਨਹੀਂ ਗੱਲ ਦੇ।
ਨਹੀਂ, ਦੇਖ ਲਓ ਪਹਿਲਾਂ ਮੈਂ ਆਈ ਸੀ ਹਾਂ, ਤੁਸੀਂ ਹੁੰਦੇ ਲੱਗ।
ਪਤਾ ਮੈਨੂੰ ਤੂੰ ਆਈ ਸੀ।
ਉਹ ਦੇ ਓਏ, ਉਹ ਠੀਕ ਆ, ਆਲੂ ਪਿਆਜ਼। ਸਿਲੰਡਰ ਵੀ ਉਧਰ ਹੀ ਰੱਖਿਓ ਫੇ।
ਉਹਦਾ ਸਮਾਨ ਚੱਕ ਲੈਣਾ ਸਾਰਾ ਰੱਖਤਾ।
ਉਹ ਰੱਖ ਲੈ, ਡੈਡੀ ਨੇ ਰੱਖਤਾ ਉਹ। ਹੋਰ ਸਿਲੰਡਰ ਰੱਖਿਓ।
ਬਣਾ ਲਈਏ ਅਸੀਂ ਆਪਣੀ ਦਰਾਣੀ ਨੂੰ
ਹੋਰ ਕਹਿ ਤਾ ਸਾਰੇ
ਜਾ ਕੇ ਆ।
ਆਪਣੇ ਪੇਕਿਆਂ ਨੂੰ ਕਹਿਤਾ?
ਹੈ।
ਆਪਣੇ ਪੇਕਿਆਂ ਨੂੰ,
ਆਹ ਪੇਕਿਆਂ ਨੂੰ ਕਹੇ ਤਾਂ ਪਤਾ ਨਹੀਂ ਪਤਾ ਲੱਗਾ ਕਿ ਨਹੀਂ ਇਹਨਾਂ ਨੂੰ।
ਮਾਸੀ ਨੂੰ।
ਕਰਨਾ ਪੈਣਾ, ਮਾਸੀ ਨੂੰ ਵੀ ਕਹਿ ਤਾ।
ਚੱਲ ਡੈਡੀ, ਤੁਸੀਂ ਆਪਣੇ ਦੋਸਤਾਂ ਨੂੰ ਨਾਲ।
ਦਰਾਣੀ ਆ ਜਾਣਾ ਸਾਰਿਆਂ ਨੇ ਹੀ, ਇਹਨੂੰ ਭੁਲਾ ਦੇ ਨਾਲ।
ਕਹਿਣਾ ਸੀਗਾ ਜੇ ਸਹੇਲੀ ਤੇ।
ਇਹ ਸਿਲੰਡਰ ਆ ਚੁੱਕਿਆ, ਸਿਲੰਡਰ ਚਾੜਦੀ ਆ। ਚੱਲ ਵੀ ਸਿਲੰਡਰ ਆ, ਚੱਲ ਵੀ ਸਿਲੰਡਰ ਆ, ਚੱਲ ਵੀ ਸਿਲੰਡਰ ਆ, ਚੱਲ ਵੀ ਸਿਲੰਡਰ ਆ।
ਇੱਧਰ ਦਰੀਆਂ ਰੱਖ ਦਿੱਤੀਆਂ ਆ, ਹੋਰ ਦਰੀ।
ਦਰੀਆਂ ਸਾਰੀਆਂ ਰੱਖ ਦਿੱਤੀਆਂ। 1 2 3 4 5 6 7 8 9 10 11 12।
ਮੋਟਰਸਾਈਕਲ ਵੀ ਕਰਿਓ।
ਟੱਬ ਕੇਤਲੀ ਆ ਉਹਨਾਂ ਦੇ ਆ ਇੱਕ ਇੱਕ ਆ ਕਰੀ ਬਣਾਈ ਟੱਬ ਤੇ ਕੇਤਲੀ ਦਰੀਆਂ ਤੇ ਉਧਰੋਂ ਪਿੰਡ ਵਾਲੇ ਗੁਰਦੁਆਰੇ ਦੀ ਉਧਰਲੀਆਂ।
ਹਾਂ,
ਸਾਡੀ ਸੋਹਣੀ ਮੈਡਮ ਨੇ ਆਪੇ ਫਰਾਕ ਪਾ ਲਈ ਆ। ਕੋਈ ਜਿਹੜਾ ਮਰਜ਼ੀ ਕੰਮ ਕਰੀ ਜਾਵੇ।
ਅਲੇ ਅਲੇ, ਇਹਦਾ ਹੇਅਰ ਸਟਾਈਲ ਬਣਾਉਣਾ ਵਾ, ਉਹ ਰਹਿ ਗਿਆ ਇਹਦਾ।
ਬਹੁਤ ਕਰੀ।
ਚਲੋ।
ਚਲੋ ਟੱਕਾ।
ਯਲ
ਯਾਰ ਦਰੀਆਂ ਹੁਣ ਤੁਹਾਨੂੰ ਪਤਾ ਧੋਣਾ, ਹੁਣ ਕਿੱਥੇ ਰੱਖਣੀਆਂ ਏ? ਅੰਦਰ ਆ ਦੀਏ।
ਅੰਦਰ ਰੱਖ ਦੇ, ਲੈ ਜਾ ਕੇ ਚੱਕ ਕੇ ਅੰਦਰ ਰੱਖ ਦੇ।
ਪਾਪਾ ਰੱਖਣ ਤੇ ਦਰੀਆਂ। ਮੰਮੀ, ਦਰੀਆਂ ਵਿਛਾ ਦੋ ਹੁਣੀ।
ਅੰਦਰ ਰੱਖਣੀਆਂ ਪੈਣੇ, ਧੋਣਾ ਏ।
ਧੋ ਕੇ ਫੇਰ ਵਿਛਾ ਲਿਓ।
ਧੋ ਕਿੱਦਾਂ ਫੇਰ ਵਿਛਾ ਲਿਓ।
ਪਰ ਸੁੱਕਣੀਆਂ ਵੀ ਪਾਉਣਿਆ ਆ।
ਮੈਂ ਧੋਣਾ ਸਾਰਾ।
ਪਹਿਲੀ ਹੋ ਗਈ ਆ, ਦੂਜੀ, ਤੀਜੀ, ਚੌਥੀ, ਚਾਰ। ਮੰਮੀ, ਚਾਰ ਦਰੀਆਂ। ਹਾਏ, ਮੇਰੇ ਤਾਂ ਤੇਲ ਵਾਲੇ ਹੱਥ। ਹਾਏ, ਮੇਰੇ ਤਾਂ ਤੇਲ। ਤਾਂ ਦੋ ਚ ਗਈ, ਚਾਰਵੀਂ ਹੁਣ ਹੈਗੀ ਆ ਉਹ ਤਿੰਨਵੀਂ, ਤਿੰਨਵੀਂ,
ਘੱਟ ਨਾ ਹੋਵੇ। ਮੈਂ ਤਾਂ ਘੱਟ ਹੀ ਪਾਇਆ, ਤੋੜ ਕੇ ਜੇ ਮੁਣਾ ਬਾਅਦ ਚੋਂ।
ਤਿੰਨਵੀਂ ਆ। ਇਕੱਠੀਆਂ ਹੀ ਲੈ ਜਾਂਦੇ। ਤਿੰਨਵੀਂ ਆਹ ਹੈਗੀ, ਚਾਰਵੀਂ,
ਇਹ ਫੇਰ ਠੰਡੀ ਹੋ ਜਾਣੀ ਆ, ਹੋਰ ਤਰ੍ਹਾਂ ਦੀ ਹੋ ਜਾਣੀ।
ਚਾਰਵੀਂ ਆ ਇਹ। ਇਹ ਦਰੀ ਚਾਰਵੀਂ ਆ, ਇਹ ਚਾਰਵੀਂ
ਬੰਦ ਹੀ ਕਰ ਦੇ ਕੁੱਕਰ ਬਾਅਦ ਚੋਂ।
ਚੱਪਲਾਂ ਕਿਹੜੀਆਂ ਕਿੱਥੇ ਰੱਖੀਆਂ? ਚੱਪਲਾਂ ਯਾਰ ਅਲਮਾਰੀ ਅੰਦਰ
ਆ। ਛੋਟੀ ਛੋਟੀ ਕਹਿੰਦੀ ਆ।
ਚੱਪਲਾਂ ਤੂੰ ਪਈਆਂ, ਹੁਣ ਤਾਂ ਭੱਜ ਗਿਆ ਸੀ ਕੋਈ ਉੱਥੇ
ਉਹ ਥੱਲੇ ਪਈਆਂ ਆ ਅਲਮਾਰੀ ਦੇ ਥੱਲੇ ਆ ਹੈਗੀਆਂ, ਕਿੱਦਾਂ ਨਹੀਂ ਮੈਂ ਆਪ ਰੱਖੀਆਂ।
ਹੈ ਨਹੀਂ ਉੱਥੇ।
ਇੱਕ ਇੱਧਰ ਪਈਆਂ, ਅੱਧੇ ਬੰਦੀ ਹੈ।
ਇਹ ਤਾਂ ਇੱਧਰ ਪਈਆਂ ਯਾਰ, ਤਾਂ ਆ ਇੱਧਰ ਵੀ ਪਈਆਂ ਆ, ਪਾ ਲਓ ਫੇ।
ਉਹ ਨਾ 100 ਬੰਦਾ।
ਲਓ ਜੀ, ਵਿਹੜਾ ਧੋ ਹੋ ਰਿਹਾ ਆ, ਵਿਹੜੇ ਦੀਆਂ ਸਫਾਈਆਂ ਹੋ ਰਹੀਆਂ।
ਕਿਉਂਕਿ ਧੋ ਧੂ ਕੇ ਸਵਾਰ ਕੇ ਸਾਰੇ ਫੇਰ ਚਾਦਰਾਂ ਵਿਛਾਉਣੀਆਂ, ਫਿਰ ਚਾਦਰਾਂ, ਉਹ ਚਾਦਰਾਂ ਕਹੀ ਜਾਂਦੀਆਂ, ਦਰੀਆਂ ਵਿਛਾ ਕੇ ਥੱਲੇ, ਫੇਰ ਉੱਪਰ ਗੱਦੇ ਗੱਦੇ ਰੱਖਣੇ ਆ, ਫੇਰ ਬਿਠਾਉਣਾ ਸਾਰੀ ਸੰਗਤ ਨੂੰ।
ਕਿੱਦਾਂ?
ਮੈਂ ਕਿਹਾ ਥੱਲੇ ਦਰੀਆਂ ਵਿਛਾ ਕੇ ਉੱਪਰ ਗੱਦੇ ਵਿਛਾਉਣੇ ਨਾ, ਫਿਰ ਉੱਪਰ ਵੀ ਕੁਝ ਵਿਛਾਉਣਾ।
ਉੱਤੇ ਚਾਦਰ, ਉੱਤੇ ਦਰੀਆਂ ਵਿਛਾਉਣੀਆਂ।
ਗੱਦਿਆਂ ਦੇ ਉੱਪਰ ਲੋੜ ਨਹੀਂ ਗੱਦਿਆਂ ਦੇ ਉੱਪਰ ਵਿਛਾਉਣ ਦੀ ਕੁਝ।
ਗੱਦਿਆਂ ਗੱਦਿਆਂ ਦੇ ਉੱਤੇ ਦਰੀਆਂ ਵਿਛਾਈ ਦੀਆਂ।
ਨਹੀਂ ਆ।
ਮੈਂ ਦੇਖਿਆ ਗੱਦਿਆਂ ਦੇ ਉੱਤੇ ਨਾ ਦਰੀਆਂ ਵਿਛਾਈ ਦੀਆਂ। ਮੰਮੀ, ਇੱਧਰ ਸਾਰਾ ਕੁਝ ਦਿਸਦਾ ਪਿਆ, ਇੱਥੇ ਪੌੜੀਆਂ
ਚਲਾਉਣੀ ਆ ਖਰਪਾ ਮਾਰ ਕੇ ਪਾਣੀ।
ਇਹ ਬਾਅਦ ਚ ਲਾ ਲਾਂਗੇ, ਬਾਅਦ ਚ ਪਾ ਲਾਂਗੇ, ਕੋਈ ਨੀ। ਇੱਥੇ ਅੱਗੇ ਜੇ ਤੇਰੇ ਕੱਪੜੇ ਗਿੱਲੇ ਹੋਏ ਨੇ ਦੱਸੋ ਨੋ ਪਤਾ।
ਲਾਗੇ ਪੌੜੀਆਂ। ਜਲੀ ਤਾਂ ਵਧੀਆ ਕੱਪੜੇ ਆ ਲੀਨਾ।
ਹਾਏ, ਰਸੋਈ ਦਾ ਫੇਰ ਸੁੱਕ ਗਿਆ ਉਹ। ਮੈਂ ਕਿਹਾ ਸੀ ਸਾਬਣ ਮਾਰਿਆ, ਧੋ ਲਓ ਪਹਿਲਾਂ।
ਦਫੀ ਸੁੱਕ ਗਿਆ ਉਹ ਫੇਰ ਸੁੱਕ।
ਇਹ ਕੁੰਡਾ ਲਾ ਕੇ ਰੱਖਤਾ ਫਿਰ ਸਿੱਧਾ ਇੰਨਾ ਪ੍ਰੈਸ਼ਰ ਹੀ ਮਾਰਦਾ ਉੱਤੇ ਲਿਆ ਕੇ।
ਯਾਰ, ਉਹ ਕਾਪੀਆਂ ਵੀ ਧੋਣ ਵਾਲੀਆਂ ਹੋਈਆਂ, ਪਰ ਅੰਦਰ ਪਾਣੀ ਚੱਲ ਜਾਣਾ।
ਕਿਹੜੀ ਕਰਨੀ?
ਆ ਸਾਫ਼ ਹੀ ਕਰ ਦਾਂਗੇ।
ਧੋ ਦੋ ਤਾਂ।
ਨਹੀਂ ਤਾਂ ਉਹਦੇ ਦਫਾ ਹੋਣੀ ਹੈ, ਤੇਰਾ ਤਾਂ ਕੰਮ ਹੀ ਆ।
ਪਗਲੀ, ਮੈਂ ਤੇਰਾ ਹੇਅਰ ਸਟਾਈਲ ਇੰਨਾ ਵਧੀਆ ਕੀਤਾ ਸੀ।
ਥੱਲੇ ਪਏ ਜਿਹੜੇ ਕੰਧਾਂ ਗੰਦੀਆਂ ਲੱਗਣੀਆਂ। ਹੁਣ ਪਰੌਣੇ ਵਾਲੇ ਜਿਹੜੀ ਦਾਲ ਸਬਜ਼ੀ ਬਣਾਉਣੀ ਹੈ, ਲਸਣ ਅਦਰਕ ਮੈਂ ਕਿਹਾ ਦੇ ਦੇਵਾਂ ਮੰਮੀ ਨੂੰ ਛਿੱਲਣ ਲਈ, ਤੇ ਉਹਨਾਂ ਚ ਇਹ ਕੰਮ ਹੋ ਜਾਵੇ, ਬਾਕੀ ਹੌਲੀ ਹੌਲੀ ਹੁੰਦਾ ਰਹਿਣਾ। ਇਹ ਤਿਆਰੀਆਂ ਚੱਲ ਰਹੀਆਂ ਧੂਮ ਧਾਮ ਨਾਲ। ਹਾਏ ਹਾਏ, ਮੇਰਾ ਤਾਂ ਮੇਰੇ ਵਾਲ, ਮੇਰਾ ਉਹ ਪਤਾ ਨਹੀਂ ਕਿੱਥੇ ਆ, ਮੇਰੇ ਸਿਰ ਧੋਣਾ ਆ ਹਲੇ, ਅੱਜ ਨਹਾ ਨਹੀਂ ਹੋਇਆ ਮੇਰੇ ਤੋਂ, ਹਲੇ ਮੈਂ ਨਹਾਉਣਾ ਆ। ਤੇ ਮੰਮੀ ਬਣਾਉਂਦੇ ਆ ਸਬਜ਼ੀ ਤੇ ਮੈਂ ਹੁਣ ਬਣਾ ਲਵਾਂ ਚੌਲ। ਇੱਥੇ ਖੜਾ ਹੋ, ਜੂੜਾ ਕੱਢ ਲਵਾਂ, ਇੱਕ ਮਿੰਟ ਲੱਗਣਾ ਜੂੜਾ ਕਰਨ ਨੂੰ। ਲਓ, ਜੂੜਾ ਗਿਆ ਹੋ। ਚੱਲ ਹੁਣ ਬਸ, ਹੁਣ ਮੈਂ ਲੱਗੀ ਬਣਾਉਣ ਚੌਲ ਤੇ ਮੰਮੀ ਨੇ ਬਣਾਤੀ ਆ ਸਬਜ਼ੀ ਗਾਜਰਾਂ ਦੀ। ਦਾਲ ਵੀ ਆਪਾਂ ਦਾਲ ਨੂੰ ਇੱਕ ਤੜਕਾ ਲਾਉਣਾ ਆ ਤੇ ਇੱਕ ਸਬਜ਼ੀ ਨੂੰ ਲਾਉਣਾ। ਅੱਛਾ, ਆਹੋ, ਇੱਧਰ ਬਣਨ ਡਈ ਆ ਸਬਜ਼ੀ ਤੇ ਦਾਲ ਵੀ ਬਣ ਗਈ ਆ, ਸਬਜ਼ੀ ਬਣਨ ਡਈ ਆ। ਤੇ ਇੱਧਰ ਵਿਹੜਾ ਵੂੜਾ ਸਾਰਾ ਹੀ ਸਾਫ਼ ਕਰ ਦਿੱਤਾ ਆ ਤੇ ਹੁਣ ਸਮਾਨ ਚੱਕਣਾ ਬਸ ਮੈਂ ਬਾਹਰੋਂ ਛੋਟਾ ਛੋਟਾ ਕਰੀ, ਥੋੜੇ ਥੋੜੇ ਕਰਕੇ। ਗੱਦੇ ਆ ਗਏ ਗੱਦੇ, ਗੱਡੀ 'ਚ ਰੱਖ ਕੇ ਲਿਆਂਦੇ ਗੱਦੇ। ਇਹ ਸਾਰੇ ਆਪਾਂ ਨਾ ਚਾਦਰਾਂ ਵਿਛਾ ਕੇ ਫੇਰ ਵਿਛਾਉਣੇ ਗੱਦੇ। ਗੱਦੇ ਆ ਗਏ ਗੱਦੇ।
20 ਲੱਗੇ, 20।
20।
20 ਨਹੀਂ ਆਏ ਵਿੱਚ। ਮੈਂ ਜਿੰਨੇ ਆਉਂਦੇ ਦੇ ਦੇ, ਬਾਕੀ ਫੇਰ ਲੈ ਲਾਂਗੇ ਲੋੜ ਪਈ ਤਾਂ। ਪਹਿਲੇ ਐਸਟੀਮੇਟ ਲਾ ਕੇ ਦੇ ਲੈਣੇ ਕਿੰਨਾ ਕੁ ਲੱਗਦੇ ਆ।
ਬਥੇਰੇ ਮੈਂ ਕਹਿੰਦੀ।
ਜਿੰਨੇ ਲਾ ਕੇ ਦੇਖਣੇ ਪੈਣੇ ਕਿੰਨੇ ਲੱਗਦੇ ਆ।
ਯਾਰ ਆਪ ਹੀ ਚੱਕੋ, ਫੇਰ ਤੁਸੀਂ ਕਹਿਣਾ ਮਸ਼ੀਨ ਮੈਨੂੰ ਛੇੜੋ ਨਾ। ਹੁਣ ਤੁਸੀਂ ਚੱਕਣੀ ਤਾਂ ਹੈ ਨਹੀਂ ਜਿੰਨਾ ਚਿਰ ਅਸੀਂ ਨਾ ਚੱਕੀ।
ਚਾਰ ਚਾਰ ਪੰਜ ਪੰਜ ਚੱਕ, ਦੋ ਦੋ ਨਹੀਂ ਗੱਲ ਬਣਨੀ।
ਕਿਉਂ ਆਪ ਤਾਂ ਤੁਸੀਂ ਦੋ ਤੁਹਾਡੇ ਤੋਂ ਵੀ ਨਹੀਂ ਚੱਕ ਹੋਏ।
ਚਾਰ ਲੈ ਕੇ ਆ, ਏਦਾਂ ਖਰਾਬ ਕਰਨੇ ਕਦੇ ਉਹਨਾਂ ਦੱਸ।
ਏਦਾਂ ਲੈ ਕੇ ਜਾਣੇ
ਸਿਰ ਤੇ ਲੈ ਕੇ ਜਾ।
ਥੱਲੇ।
ਲਓ ਜੀ, ਸੰਗਤਾਂ ਲੱਗੀਆਂ ਪਈਆਂ ਸੇਵਾ ਕਰਨ ਤੇ ਤੁਸੀਂ ਸੇਵਾ ਵਾਲੇ ਬੰਦੇ ਤਾਂ ਆਇਆ ਨਹੀਂ ਕੋਈ ਵੀ ਤੱਕ, ਪ੍ਰਾਹੁਣੇ ਕੋਈ ਪਹੁੰਚੇ ਨਹੀਂ ਹੈਗੇ। ਸ਼ਾਮਾਂ ਨੂੰ ਆਉਣਾ, ਰੈਡੀ ਹੋ ਗਿਆ ਸਾਰਾ ਕੁਝ।
ਮੈਂ ਕਿਹਾ ਆਓਗੇ ਤਾਂ ਨਾਲ ਕਰਾਉਗੇ।
ਪ੍ਰਾਹੁਣਿਆਂ ਨੇ ਪ੍ਰਾਹੁਣੇ ਵਾਂਗੂ ਆਉਣਾ, ਕੋਈ ਨਹੀਂ ਕੰਮ ਕਰਾਉਣਾ ਅੱਗੇ।
ਚੱਲ ਸੇਵਾ ਆ, ਜਿਹੜੇ ਕੰਮ ਆ।
ਪ੍ਰਾਹੁਣਿਆਂ ਨੇ ਪ੍ਰਾਹੁਣੇ ਵਾਂਗੂ ਆਉਣਾ। ਚੱਕੋ ਵੀ ਚੱਕੋ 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 ਚੱਕੋ।
ਮੈਂ ਕਹਿੰਦੀ ਦਰੀ ਵਿਛਾ ਕੇ ਉਹਦੇ ਉੱਪਰ ਰੱਖ ਦੀ ਜਿੱਧਰ ਵੇਚ ਜਾਂਦੀ।
ਇੱਥੋਂ ਸੁੱਕ ਗਿਆ ਸਾਰਾ ਹੀ, ਹੁਣੇ ਥੋੜੀ ਪਛਾਣੇ।
ਤੁਸੀਂ ਆਹ ਚੱਕ ਲਓ ਪਹਿਲਾਂ ਆਪਣਾ ਸਮਾਨ।
ਚੱਕ ਲੈਣਾ। ਤੇਰੇ ਕਹਿੰਦੇ ਸੀ ਅਮਰੀਕਾ ਵਿੱਚੋਂ ਕੱਢ ਦੇਣਾ ਤੈਨੂੰ, ਮੇਰਾ ਪਤਾ ਨਹੀਂ ਜਾਂਦਾ। ਆ ਦੁੱਧ ਲੈ ਕੇ ਆਉਣਾ ਹੈ, ਹੁਣ ਉੱਧਰ ਨੂੰ ਜਾਣਾ ਪੈਣਾ। ਬਹੁਤ ਆ, ਕਿੱਦਾਂ ਲੱਗ ਦੇਖਾ ਲਾ ਕੇ।
ਬਥੇਰੇ ਆ।
ਇੱਕ, ਦੋ, ਨਹੀਂ ਲੱਗਦੇ ਬਥੇਰੇ। ਤਿੰਨ।
ਹਾਂਜੀ।
ਲਓ ਜੀ, ਚਾਨਣੀਆਂ ਲੱਗਣ ਲੱਗੀਆਂ ਜੀ ਤੇ ਬਾਕੀ ਤੁਹਾਨੂੰ ਪ੍ਰੋਗਰਾਮ ਜਿਹੜਾ ਆਪਾਂ ਸਵੇਰ ਨੂੰ ਦਿਖਾ ਲਾਂਗੇ। ਲੜੀਆਂ ਲੱਗ ਚੁੱਕੀਆਂ ਇੱਧਰ, ਚਾਨਣੀਆਂ ਲੱਗ ਰਹੀਆਂ, ਬਾਕੀ ਸਾਰਾ ਕੁਝ ਰੈਡੀ ਕਰਤਾ, ਵਿਹੜਾ ਕਰਤਾ ਪੱਧਰਾ ਸਾਰਾ ਹੀ। ਲਓ ਜੀ, ਕੀ
ਯਾਰ ਮੰਮੀ ਨੂੰ ਕਹੋ ਰੋਟੀਆਂ ਚੋਪੜੇ। ਮੰਮੀ ਨੂੰ ਕਹੋ ਰੋਟੀਆਂ ਚੋਪੜ ਦੇਣ।
ਮਾਰਾ ਦਹੀਂ ਬਣਾਉਣ ਕੀ ਕਰੇ ਭਾਜੀ ਬੜਾ ਮੰਗਾ ਵੱਡਾ ਜਿਹਾ।
ਦਹੀਂ ਲੱਗੇ ਬਣਾਉਣ।
ਕਿੱਦਾਂ ਵਧੀਆ ਵਧੀਆ। ਆਉਣਗਾ ਥੱਲੇ ਖਰੇ ਆ ਲੈ।
ਓਏ ਇਦਾਂ ਨਾ ਰੱਖ
ਲੋ ਜੀ, ਦੁੱਧ ਹੁਣ ਲੈ ਕੇ ਚੱਲੇ ਆਪਾਂ ਉਧਰ, ਕਿਉਂਕਿ ਦੁੱਧ ਜਿਹੜਾ ਖਰਾਬ ਨਾ ਹੋ ਜਾਵੇ, ਇਸ ਕਰਕੇ ਪੱਖੇ ਥੱਲੇ ਰੱਖਣਾ ਪੈਣਾ।
ਹੌਲੀ ਹੌਲੀ।
ਹੌਲੀ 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 ਹੌਲੀ, ਆਰਾਮ ਨਾਲ ਰੱਖ ਲਓ। ਸਾਹ ਲੈ ਲਓ, ਸਾਹ ਲੈ ਲਓ, ਸਾਹ ਲੈ ਲਓ, ਪਰ ਰੱਖ ਲੈ, ਰੱਖ ਲੈ।
ਉਹ ਚੱਲ, ਉਹ ਸਮਾਨ ਚੱਕਣਾ ਅੰਦਰੋਂ।
ਸਮਾਨ ਚੱਕਣਾ ਤੁਸੀਂ ਢੱਕ।